23 ਫਰਵਰੀ 2014, ਜਲੰਧਰ ਦੇ ਅਰਬਨ ਅਸਟੇਟ ਦੇ LIG ਫਲੈਟਾਂ ਦੇ ਵਿੱਚ ਪੋਲੀਓ ਬੂੰਦ ਪਿਲਾਉਣ ਵਾਲੀ ਟੀਮ ਪਹੁੰਚਦੀ ਹੈ। 281 ਤੇ 282 ਜਿਹੜੇ ਫਲੈਟ ਹੁੰਦੇ ਨੇ, ਬਿਲਕੁਲ ਇਕੱਠੇ ਹੁੰਦੇ ਨੇ। ਟੀਮ ਜਦੋਂ ਉੱਥੇ ਬਾਹਰ ਖੜੀ ਹੁੰਦੀ ਹੈ ਤਾਂ ਫਲੈਟ ਦੇ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਬੱਚਾ ਬਹੁਤ ਜ਼ੋਰ-ਜ਼ੋਰ ਦੀ ਰੋਂਦਾ ਹੁੰਦਾ ਤੇ ਉਹ ਜਦੋਂ ਦੇਖਦੇ ਨੇ, ਬਾਹਰੋਂ ਲੌਕ ਬੰਦ ਹੁੰਦਾ। ਫਿਰ ਆਂਢੀਆਂ ਗੁਆਂਢੀਆਂ ਨੂੰ ਦੱਸਿਆ ਜਾਂਦਾ, ਲੋਕ ਉੱਥੇ ਇਕੱਠੇ ਹੁੰਦੇ ਨੇ। ਜਦੋਂ ਪਤਾ ਲੱਗਦਾ ਵੀ ਡੋਰ ਬੰਦ ਹੈ ਤੇ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਹੈ ਤੇ ਹੋਰ ਕਿਸੇ ਦੀ ਆਵਾਜ਼ ਅੰਦਰੋਂ ਨਹੀਂ ਆ ਰਹੀ, ਦਰਵਾਜ਼ਾ ਖੜਕਾ ਕੇ ਦੇਖਿਆ ਜਾਂਦਾ। ਫਿਰ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਟੀਮ ਮੌਕੇ ਤੇ ਪਹੁੰਚਦੀ ਹੈ, ਦਰਵਾਜ਼ਾ ਖੋਲ੍ਹਦੇ ਨੇ, ਅੰਦਰ ਦੇ ਹਾਲਾਤ ਦੇਖ ਕੇ ਸਾਰਿਆਂ ਦੇ ਪੈਰ ਜਾਮ ਹੋ ਜਾਂਦੇ ਨੇ। ਉੱਥੇ ਉਸ ਫਲੈਟ ਦੇ ਵਿੱਚ ਰਹਿਣ ਵਾਲੀ ਔਰਤ ਪਰਮਜੀਤ ਕੌਰ, ਉਹਦੀ ਬੁਰੇ ਤਰੀਕੇ ਦੇ ਨਾਲ ਉੱਥੇ ਹੱਤਿਆ ਕੀਤੀ ਹੁੰਦੀ ਹੈ। ਉਹਦੇ ਹੱਥ ਪੈਰ ਬੰਨ੍ਹੇ ਹੁੰਦੇ ਨੇ, ਮੂੰਹ ਦੇ ਵਿੱਚ ਕੱਪੜਾ ਪਾਇਆ ਹੁੰਦਾ ਤੇ ਉੱਤੋਂ ਚੁੰਨੀ ਦੇ ਨਾਲ ਬੰਨ੍ਹਿਆ ਹੁੰਦਾ। ਉਹਦੀ ਲਾਸ਼ ਦੇ ਕੋਲ ਉਹਦਾ 2 ਸਾਲ ਦਾ ਬੇਟਾ ਸ਼ਿਵਮ ਜਿਹੜਾ ਉਹ ਰੋਂਦਾ ਹੁੰਦਾ। ਇਸ ਤੋਂ ਬਾਅਦ ਪੁਲਿਸ ਉਹਦੇ ਘਰਦਿਆਂ ਦੇ ਨਾਲ ਕੰਟੈਕਟ ਕਰਦੀ ਹੈ। ਜਦੋਂ ਘਰਦਿਆਂ ਦਾ ਪਤਾ ਲੱਗਦਾ ਤਾਂ ਘਰ ਦੇ ਮੌਕੇ ਤੇ ਪਹੁੰਚਦੇ ਨੇ ਪਰਮਜੀਤ ਕੌਰ ਦੇ ਮਾਪਿਓ ਤੇ ਇੱਕ ਉਹਦੀ ਭੈਣ ਸਰਬਜੀਤ। ਹੁਣ ਜਦੋਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਸ਼ੱਕ ਹੈ, ਇਹਦੇ ਜਿਹੜੇ ਐਕਸ ਹਸਬੈਂਡ ਨੇ ਦਰਸ਼ਨ ਸਿੰਘ ਉਰਫ ਦਰਸ਼ੀ, ਇਹ ਕਤਲ ਉਹਨੇ ਕੀਤਾ। ਜਦੋਂ ਕਾਰਨ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਇਹਦਾ ਤਲਾਕ ਹੋਏ ਨੂੰ ਕਾਫੀ ਸਮਾਂ ਹੋ ਗਿਆ, ਪਰ ਜਿਹੜਾ ਬੇਟਾ ਸ਼ਿਵਮ ਹੈ, ਇਹ ਉਹਨੂੰ ਲੈਣਾ ਚਾਹੁੰਦਾ ਸੀ, ਉਹ ਤੇ ਹੱਕ ਜਤਾਉਂਦਾ ਸੀ, ਇਸ ਕਾਰਨ ਉਹਨੇ ਇਹਦਾ ਕਤਲ ਕੀਤਾ। ਹੁਣ ਪੁਲਿਸ ਵੀ ਸੋਚਦੀ ਹੈ ਵੀ ਜੇ ਬੇਟੇ ਨੂੰ ਲੈਣਾ ਚਾਹੁੰਦਾ ਸੀ, ਮਾਰਨ ਤੋਂ ਬਾਅਦ ਫਿਰ ਬੇਟੇ ਨੂੰ ਲੈ ਕੇ ਕਿਉਂ ਨਹੀਂ ਗਿਆ? ਉੱਥੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਹੁਣ ਪੁਲਿਸ ਦੇ ਕੋਲ ਇੱਕ ਨਾਮ ਹੁੰਦਾ ਦਰਸ਼ਨ ਸਿੰਘ ਦਾ ਤੇ ਦਰਸ਼ਨ ਸਿੰਘ ਦੀ ਭਾਲ ਕੀਤੀ ਜਾਂਦੀ ਹੈ। ਪੁਲਿਸ ਉਹਦੀ ਭਾਲ ਵਾਸਤੇ ਉਹਦੇ ਪਿੰਡ ਜਾਂਦੀ ਹੈ, ਪਰ ਉਦੋਂ ਤੱਕ ਉਹ ਫਰਾਰ ਹੋ ਚੁੱਕਿਆ ਸੀ। ਪਰ ਪੁਲਿਸ ਪਹਿਲਾਂ ਸਭ ਤੋਂ ਦਰਸ਼ਨ ਸਿੰਘ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ। ਉਹਦੇ ਘਰ ਦੇ ਨੇੜੇ ਤੇੜੇ ਪੁਲਿਸ ਵਾਲੇ ਲਾ ਦਿੱਤੇ ਜਾਂਦੇ ਨੇ, ਜਿਹੜੇ ਕਿ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਹੁਣ ਰਾਤ ਦੇ ਹਨੇਰੇ ਦੇ ਵਿੱਚ ਦਰਸ਼ਨ ਸਿੰਘ ਆਪਣੇ ਘਰ ਆਉਂਦਾ। ਜਿਵੇਂ ਉਹ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਣ ਲੱਗਦਾ, ਪੁਲਿਸ ਵਾਲੇ ਜਿਹੜੇ ਉੱਥੇ ਲੱਗੇ ਹੁੰਦੇ ਨੇ, ਉਹਨੂੰ ਗ੍ਰਿਫਤਾਰ ਕਰਦੇ ਨੇ। ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਤੇ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਜਿਹੜਾ ਦਰਸ਼ਨ ਸਿੰਘ ਸੀ, ਇਹ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਸੀ। ਲੜਾਈ ਝਗੜੇ ਤੇ ਛੀਨਾ ਝਪਟੀ ਦੇ ਕੇਸ ਇੱਥੇ ਚੱਲਦੇ ਹੀ ਰਹਿੰਦੇ ਸੀ। ਹੁਣ ਜਦੋਂ ਇਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਨਾਲ ਦੀ ਨਾਲ ਮੰਨ ਜਾਂਦਾ ਵੀ ਇਹ ਕਤਲ ਇਹਨੇ ਕੀਤਾ। ਹੁਣ ਜਦੋਂ ਇਹ ਤੋਂ ਕਾਰਨ ਪੁੱਛਿਆ ਜਾਂਦਾ, ਫਿਰ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਕਿਰਪਾ ਨਗਰ ਦੇ ਦੁਸਾਂਝ ਰੋਡ ਤੇ ਰਹਿਣ ਵਾਲਾ ਪਰਿਵਾਰ ਛਿੰਦੀ ਸਿੰਘ, ਛਿੰਦੀ ਸਿੰਘ ਨਗਰ ਨਿਗਮ ਦੇ ਵਿੱਚ ਜੌਬ ਕਰਦੇ ਹੁੰਦੇ ਨੇ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੀ ਪਤਨੀ ਬਿੰਦਰ ਕੌਰ, ਤਿੰਨ ਇਹਨਾਂ ਦੀਆਂ ਬੇਟੀਆਂ ਹੁੰਦੀਆਂ ਨੇ, ਅਮਰਜੀਤ ਕੌਰ, ਸਰਬਜੀਤ ਕੌਰ ਤੇ ਪਰਮਜੀਤ ਕੌਰ। ਤਿੰਨਾਂ ਨੂੰ ਪੜ੍ਹਾਇਆ ਜਾਂਦਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਦੀ ਉਮਰ ਹੁੰਦੀ ਹੈ, ਉਹਨਾਂ ਨੂੰ ਵਿਆਹ ਦਿੱਤਾ ਜਾਂਦਾ ਹੈ ਤੇ ਪਰਮਜੀਤ ਕੌਰ ਦਾ 2006 ਦੇ ਵਿੱਚ ਵਡਾਲਾ ਦੇ ਰਹਿਣ ਵਾਲੇ ਦਰਸ਼ਨ ਸਿੰਘ ਦੇ ਨਾਲ ਵਿਆਹ ਕੀਤਾ ਜਾਂਦਾ ਹੈ। ਜਿਹੜੀ ਪਰਮਜੀਤ ਕੌਰ ਹੁੰਦੀ ਹੈ, ਕਾਫੀ ਖੂਬਸੂਰਤ ਹੁੰਦੀ ਹੈ, ਆਜ਼ਾਦ ਖਿਆਲਾਂ ਦੀ ਹੁੰਦੀ ਹੈ, ਕਹਿ ਲਈਏ ਵੀ ਸੁਭਾਅ ਜਿਹੜਾ ਬਹੁਤ ਜ਼ਿਆਦਾ ਚੁਲਬੁਲਾ ਹੁੰਦਾ।
ਹੁਣ ਇਹਨਾਂ ਦੇ ਵਿੱਚ ਐਕਸਾਈਟਮੈਂਟ ਬਹੁਤ ਜ਼ਿਆਦਾ ਹੁੰਦੀ ਹੈ। ਦਰਸ਼ਨ ਸਿੰਘ ਤੇ ਪਰਮਜੀਤ ਕੌਰ ਦੋਨੋਂ ਇੱਕ ਦੂਜੇ ਨਾਲ ਮਿਲ ਕੇ ਕਹਿ ਲਈਏ ਜਾਂ ਇੱਕ ਦੂਜੇ ਨੂੰ ਪਾ ਕੇ ਪਤੀ ਪਤਨੀ ਦੇ ਰੂਪ ਦੇ ਵਿੱਚ ਕਾਫੀ ਖੁਸ਼ ਹੁੰਦੇ ਨੇ। ਬਹੁਤ ਖੁਸ਼ੀ-ਖੁਸ਼ੀ ਇਹਨਾਂ ਦਾ ਜਿਹੜਾ ਜੀਵਨ ਆ ਬਤੀਤ ਹੋਣਾ ਸ਼ੁਰੂ ਹੁੰਦਾ ਹੈ। ਐਕਸਾਈਟਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਤੇ ਪਤਾ ਹੀ ਨਹੀਂ ਲੱਗਦਾ 2 ਸਾਲ ਕਿਵੇਂ ਬੀਤ ਜਾਂਦੇ ਨੇ। 2 ਸਾਲ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ, ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ ਤੇ ਉਸ ਬੇਟੀ ਦਾ ਨਾਮ ਰੱਖਿਆ ਜਾਂਦਾ ਖੁਸ਼ੀ। ਹੁਣ ਖੁਸ਼ੀ ਘਰ ਦੇ ਵਿੱਚ ਆਉਂਦੀ ਹੈ ਤੇ ਇਹਨਾਂ ਦੀ ਹੌਲੀ-ਹੌਲੀ ਤਕਰਾਰ ਹੋਣੀ ਸ਼ੁਰੂ ਹੁੰਦੀ ਹੈ। ਮਾੜੇ-ਮਾੜੇ ਜਿਹੜੇ ਲੜਾਈ ਝਗੜੇ, ਨੋਕ-ਝੋਕ ਹੁਣ ਵੱਡਾ ਰੂਪ ਲੈਣਾ ਸ਼ੁਰੂ ਕਰਦੇ ਨੇ। ਘਰਦਿਆਂ ਵੱਲੋਂ ਸਮਝਾਇਆ ਜਾਂਦਾ ਹੈ, ਦਰਸ਼ਨ ਸਿੰਘ ਦੇ ਘਰਦਿਆਂ ਵੱਲੋਂ, ਤੇ ਫਿਰ ਪਰਮਜੀਤ ਦੇ ਮਾਪਿਓ ਵੀ ਆ ਕੇ ਵਾਰ-ਵਾਰ ਇਹਨਾਂ ਨੂੰ ਸਮਝਾਉਂਦੇ ਨੇ। ਇਹਨਾਂ ਤੋਂ ਪੁੱਛਿਆ ਜਾਂਦਾ ਵੀ ਲੜਾਈ ਦਾ ਕਾਰਨ ਕੀ ਹੈ। ਕਾਰਨ ਕੋਈ ਵੀ ਨਹੀਂ ਹੁੰਦਾ, ਇੱਕ ਦੂਜੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਾਏ ਜਾਂਦੇ ਨੇ। ਦਰਸ਼ਨ ਸਿੰਘ ਦਾ ਕਹਿਣਾ ਹੁੰਦਾ ਵੀ ਪਰਮਜੀਤ ਕੌਰ ਦੇ ਕਿਸੇ ਦੇ ਨਾਲ ਨਜਾਇਜ਼ ਰਿਸ਼ਤੇ ਨੇ ਤੇ ਪਰਮਜੀਤ ਕੌਰ ਦਾ ਕਹਿਣਾ ਹੁੰਦਾ ਵੀ ਦਰਸ਼ਨ ਸਿੰਘ ਦੇ ਕਿਸੇ ਦੇ ਨਾਲ ਨਜਾਇਜ਼ ਰਿਸ਼ਤੇ ਨੇ। ਇਹ ਸਾਰਾ ਕੁਝ ਇੱਕ ਦੂਜੇ ਵੱਲੋਂ ਚੱਲਦਾ ਰਹਿੰਦਾ ਹੈ, ਪਰ ਇਹਨਾਂ ਦੇ ਜਿਹੜੇ ਝਗੜੇ ਹੁੰਦੇ ਨੇ ਉਹ ਰੁਕਣ ਦਾ ਨਾਂ ਨਹੀਂ ਲੈਂਦੇ, ਹੋਰ ਜ਼ਿਆਦਾ ਵਧਣੇ ਸ਼ੁਰੂ ਹੁੰਦੇ ਨੇ। ਹੁਣ ਦਰਸ਼ਨ ਸਿੰਘ ਵੱਲੋਂ ਪਰਮਜੀਤ ਤੇ ਹੱਥ ਵੀ ਚੱਕਿਆ ਜਾਂਦਾ ਹੈ। ਜਦੋਂ ਜ਼ਿਆਦਾ ਲੜਾਈ ਝਗੜੇ ਵੱਧਦੇ ਨੇ, ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਦੋ ਜਣਿਆਂ ਦੀ ਲੜਾਈ ਹੁੰਦੀ ਹੈ ਤਾਂ ਤੀਜਾ ਜਣਾ ਜ਼ਰੂਰ ਫਾਇਦਾ ਚੱਕਦਾ ਹੈ। ਅਕਸਰ ਕੀ ਹੁੰਦਾ ਹੈ ਵੀ ਜਦੋਂ ਬੰਦਾ ਘਰੋਂ ਦੁਖੀ ਹੁੰਦਾ, ਲੜਾਈ ਝਗੜੇ ਹੁੰਦੇ ਨੇ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਬੰਦਾ ਬਾਬਿਆਂ ਵੱਲ ਭੱਜਦਾ। 95% ਬਾਬਿਆਂ ਕੋਲ ਕੁਝ ਵੀ ਨਹੀਂ ਹੁੰਦਾ, ਕੋਈ ਜੰਤਰ ਮੰਤਰ ਐਸਾ ਕਿਸੇ ਬਾਬੇ ਕੋਲ ਨਹੀਂ ਹੁੰਦਾ ਵੀ ਕਿਸੇ ਦੇ ਘਰ ਦੇ ਹਾਲਾਤ ਠੀਕ ਕੀਤੇ ਜਾਣ ਜਾਂ ਕਿਸੇ ਦੀ ਬਿਮਾਰੀ ਦੂਰ ਕੀਤੀ ਜਾਏ। ਹੁਣ ਇਹਨਾਂ ਦੇ ਨੇੜੇ ਵੀ ਇੱਕ ਬਾਬਾ ਹੁੰਦਾ, ਦੀਪਾ ਬਾਬਾ। ਪਰਮਜੀਤ ਕੌਰ ਉਹਦੇ ਕੋਲ ਪਹੁੰਚਦੀ ਹੈ ਤੇ ਦੀਪਾ ਬਾਬਾ ਅਕਸਰ ਔਰਤਾਂ ਦਾ ਸ਼ੋਸ਼ਣ ਕਰਦਾ ਸੀ, ਇਹ ਬਹੁਤ ਦੁਨੀਆ ਨੂੰ ਪਤਾ ਸੀ। ਪਰਮਜੀਤ ਕੌਰ ਉੱਥੇ ਪਹੁੰਚਦੀ ਹੈ, ਆਪਣੀ ਪਰੇਸ਼ਾਨੀ ਦੱਸਦੀ ਹੈ। ਹੁਣ ਦੀਪੇ ਬਾਬੇ ਨੂੰ ਪਤਾ ਸੀ ਵੀ ਇਹਨੂੰ ਕੀ ਪਰੇਸ਼ਾਨੀ ਹੈ, ਪਤੀ ਪਤਨੀ ਦਾ ਝਗੜਾ ਸੀ, ਇਹ ਗੱਲ ਦਾ ਇਹਨੂੰ ਪਤਾ ਲੱਗ ਜਾਂਦਾ ਹੈ। ਆਪਸ ਦੇ ਵਿੱਚ ਪਤੀ ਪਤਨੀ ਦਾ ਕਹਿ ਲਈਏ ਬੋਲਚਾਲ ਹੈ ਹੀ ਨਹੀਂ ਸੀ। ਹੁਣ ਇਸ ਗੱਲ ਦਾ ਦੀਪਾ ਬਾਬਾ ਫਾਇਦਾ ਚੱਕਦਾ ਹੈ। ਉਹ ਪਰਮਜੀਤ ਦੇ ਨਾਲ ਨਜ਼ਦੀਕੀਆਂ ਵਧਾਉਣੀਆਂ ਸ਼ੁਰੂ ਕਰਦਾ। ਬਹੁਤ ਜਲਦ ਇਹਨਾਂ ਦੀਆਂ ਨਜ਼ਦੀਕੀਆਂ ਬਣਦੀਆਂ ਤੇ ਦੀਪੇ ਬਾਬੇ ਦੇ ਨਾਲ ਪਰਮਜੀਤ ਕੌਰ ਦੇ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਪਰਮਜੀਤ ਕੌਰ ਘਰ ਨਾਲੋਂ ਜ਼ਿਆਦਾ ਦੀਪੇ ਬਾਬੇ ਦੇ ਡੇਰੇ ਤੇ ਰਹਿਣ ਲੱਗ ਜਾਂਦੀ ਹੈ ਤੇ ਦਰਸ਼ਨ ਦੇ ਨਾਲ ਉਵੇਂ ਲੜਾਈ ਝਗੜੇ ਚੱਲਦੇ ਰਹਿੰਦੇ ਨੇ। ਇਸੇ ਦੌਰਾਨ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਜਿਹਦਾ ਨਾਮ ਰੱਖਿਆ ਜਾਂਦਾ ਸ਼ਿਵਮ। ਤੇ ਜਿਹੜਾ ਦਰਸ਼ਨ ਸੀ, ਇਹ ਇਹਨੂੰ ਹੁਣ ਲੱਗਦਾ ਵੀ ਇਹ ਰਸਤੇ ਦਾ ਰੋੜਾ, ਇਹਨੂੰ ਰਸਤੇ ਚੋਂ ਕਿਵੇਂ ਹਟਾਇਆ ਜਾਏ। ਤੇ ਜਿਹੜੀ ਪਰਮਜੀਤ ਹੁੰਦੀ ਹੈ, ਵੂਮਨ ਸੈੱਲ ਦੇ ਵਿੱਚ ਇੱਕ ਐਪਲੀਕੇਸ਼ਨ ਦਿੰਦੀ ਹੈ ਦਰਸ਼ਨ ਸਿੰਘ ਦੇ ਖਿਲਾਫ ਵੀ ਇਹ ਮੇਰੇ ਨਾਲ ਮਾਰ-ਕੁੱਟ ਕਰਦਾ ਹੈ ਤੇ ਮੇਰੇ ਤੋਂ ਦਾਜ ਦੀ ਮੰਗ ਕੀਤੀ ਜਾਂਦੀ ਹੈ। ਦੋਨਾਂ ਜਣਿਆਂ ਨੂੰ ਉੱਥੇ ਬੁਲਾਇਆ ਜਾਂਦਾ ਹੈ, ਵਾਰ-ਵਾਰ ਬੁਲਾਇਆ ਜਾਂਦਾ ਹੈ, ਘਰਦਿਆਂ ਨੂੰ ਬੁਲਾਇਆ ਜਾਂਦਾ ਹੈ, ਪਰ ਜਿਹੜਾ ਮਾਮਲਾ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਦਾ।
ਹੁਣ ਬੇਟਾ ਹੋਣ ਤੋਂ ਬਾਅਦ ਜਿਹੜੀ ਪਰਮਜੀਤ ਸੀ, ਉਹ ਦਰਸ਼ਨ ਦੇ ਨਾਲ ਹੋਰ ਦੂਰੀਆਂ ਵਧਾ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਤੋਂ ਤਲਾਕ ਦੀ ਜਿਹੜੀ ਕਾਰਵਾਈ ਹੈ ਹੋਰ ਤੇਜ਼ ਕਰਦੀ ਹੈ। ਆਪਣੇ ਘਰਦਿਆਂ ਨੂੰ ਤੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਕਹਿ ਦਿੱਤਾ ਜਾਂਦਾ ਵੀ ਇਸ ਬੰਦੇ ਦੇ ਨਾਲ ਮੈਂ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਰਹਿਣਾ ਤੇ ਮੈਨੂੰ ਇਹ ਤੋਂ ਤਲਾਕ ਚਾਹੀਦਾ। ਹੁਣ ਕਿਸੇ ਨੂੰ ਵੀ ਕਿਸੇ ਦੇ ਨਾਲ ਧੱਕੇ ਨਾਲ ਰਹਿਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ ਤੇ ਫਿਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਇਹਨਾਂ ਦਾ ਤਲਾਕ ਹੋ ਜਾਂਦਾ ਹੈ। ਪਰ ਇੱਥੇ ਦਰਸ਼ਨ ਸਿੰਘ ਦਾ ਕਹਿਣਾ ਹੁੰਦਾ ਵੀ ਇਹ ਬੇਟਾ ਮੇਰਾ ਤੇ ਮੈਨੂੰ ਚਾਹੀਦਾ। ਪਰ ਜਿਹੜੀ ਪਰਮਜੀਤ ਕੌਰ ਹੁੰਦੀ ਹੈ, ਉਹ ਇਹ ਬੇਟੇ ਨੂੰ ਦੇਣ ਤੋਂ ਇਨਕਾਰ ਕਰ ਦਿੰਦੀ ਹੈ। ਹੁਣ ਬੱਚਾ ਛੋਟਾ ਸੀ ਤੇ ਲੋਕਾਂ ਵੱਲੋਂ ਵੀ ਦਰਸ਼ਨ ਨੂੰ ਸਮਝਾਇਆ ਜਾਂਦਾ ਵੀ ਬੱਚਾ ਛੋਟਾ ਹੈ, ਇਹ ਤੂੰ ਹਜੇ ਨਹੀਂ ਸਾਂਭ ਸਕਦਾ, ਵੱਡਾ ਹੋਏਗਾ ਤੂੰ ਲੈ ਲਈਂ, ਹਜੇ ਮਾਂ ਦੇ ਕੋਲ ਹੀ ਰਹਿਣ ਦੇ। ਹੁਣ ਇਸ ਤੋਂ ਬਾਅਦ ਪਰਮਜੀਤ ਆਪਣੇ ਬੇਟੇ ਨੂੰ ਲੈ ਕੇ ਬਾਬੇ ਦੀਪੇ ਕੋਲ ਚਲੀ ਜਾਂਦੀ ਹੈ ਤੇ ਬੇਟੀ ਨੂੰ ਆਪਣੀ ਮਾਂ ਦੇ ਕੋਲ ਛੱਡ ਦਿੰਦੀ ਹੈ। ਦੀਪੇ ਬਾਬੇ ਦੇ ਨਾਲ ਵਿਆਹ ਕਰਾ ਲਿਆ ਜਾਂਦਾ। ਹੁਣ ਇਹ ਮਾਮਲਾ ਇੱਥੇ ਵੀ ਨਹੀਂ ਨਿਬੜਦਾ। ਹਾਲਾਂਕਿ ਜੇ ਦੇਖਿਆ ਜਾਏ ਤਾਂ ਹੁਣ ਦਰਸ਼ਨ ਸਿੰਘ ਨੂੰ ਇਹਦਾ ਪਿੱਛਾ ਛੱਡ ਦੇਣਾ ਚਾਹੀਦਾ ਸੀ, ਤਲਾਕ ਹੋ ਚੁੱਕਿਆ ਸੀ। ਪਰ ਦਰਸ਼ਨ ਸਿੰਘ ਦੀਪੇ ਬਾਬੇ ਨੂੰ ਵੀ ਧਮਕੀਆਂ ਦਿੰਦਾ ਹੈ, ਇਹਨੂੰ ਵੀ ਵਾਰ-ਵਾਰ ਅੰਜਾਮ ਭੁਗਤਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਜਾਂ ਤਾਂ ਮੇਰਾ ਬੇਟਾ ਜਿਹੜਾ ਸ਼ਿਵਮ ਆ ਮੈਨੂੰ ਦੇ ਦੇ, ਨਹੀਂ ਤਾਂ ਤੂੰ ਅੰਜਾਮ ਭੁਗਤਣ ਵਾਸਤੇ ਤਿਆਰ ਰਹੀਂ। ਪਰ ਪਰਮਜੀਤ ਕਿਸੇ ਵੀ ਹਾਲਾਤ ਦੇ ਵਿੱਚ ਉਹਨੂੰ ਬੇਟਾ ਨਹੀਂ ਦੇਣਾ ਚਾਹੁੰਦੀ ਸੀ। ਫਿਰ ਦੀਪਾ ਬਾਬਾ ਤੇ ਪਰਮਜੀਤ ਉਹਦੀ ਪਹੁੰਚ ਤੋਂ ਦੂਰ ਇੱਥੋਂ ਚਲੇ ਜਾਂਦੇ ਨੇ ਵੀ ਉਹਦੇ ਤੱਕ ਨਾ ਪਹੁੰਚ ਸਕਣ। ਹੁਣ ਇੱਥੇ ਵੀ ਵਿਆਹ ਜਦੋਂ ਇਹਨਾਂ ਦਾ ਹੁੰਦਾ ਤੇ ਬੜੀ ਐਕਸਾਈਟਮੈਂਟ ਹੁੰਦੀ ਹੈ ਦੋਨਾਂ ਨੂੰ, ਪਰ ਸਾਲ ਖਤਮ ਹੁੰਦਿਆਂ ਹੁੰਦਿਆਂ ਇਹ ਐਕਸਾਈਟਮੈਂਟ ਵੀ ਠੰਡੀ ਹੋ ਜਾਂਦੀ ਹੈ, ਕਿਉਂਕਿ ਪਰਮਜੀਤ ਨੂੰ ਸੀ ਜਿਸਮਾਨੀ ਭੁੱਖ ਤਾਂ ਮਿਟਾਈ ਜਾ ਸਕਦੀ ਹੈ, ਪਰ ਪੇਟ ਦੀ ਅੱਗ ਜਿਹੜੀ ਹੈ ਉਹ ਦੀਪਾ ਬਾਬਾ ਨਹੀਂ ਬੁਝਾ ਸਕਦਾ, ਕਿਉਂਕਿ ਇਹਦੀ ਕਮਾਈ ਦਾ ਕੋਈ ਵੀ ਟਿਕਾਣਾ ਨਹੀਂ ਹੁੰਦਾ। ਆ ਜੇ ਤਾਂ ਵਾਧੂ ਆ ਜੇ, ਆਵੇ ਨਾ ਤਾਂ ਕੁਝ ਵੀ ਨਾ ਆਵੇ, ਦੁਨੀਆ ਦੇ ਉੱਪਰ ਸੀ। ਹੁਣ ਸਾਲ ਬਾਅਦ ਇਹ ਦੋਨੋਂ ਆਪਸੀ ਸਹਿਮਤੀ ਦੇ ਨਾਲ ਤਲਾਕ ਲੈ ਲੈਂਦੇ ਨੇ। ਇੱਕ ਵਾਰੀ ਫਿਰ ਪਰਮਜੀਤ ਆਪਣੇ ਦੂਜੇ ਪਤੀ ਨੂੰ ਛੱਡ ਕੇ ਤੇ ਆਪਣੇ ਬੇਟੇ ਨੂੰ ਲੈ ਕੇ ਆਪਣੀ ਮਾਂ ਦੇ ਘਰ ਚਲੀ ਜਾਂਦੀ ਹੈ। ਉਸ ਤੋਂ ਬਾਅਦ ਇਹ ਅਰਬਨ ਅਸਟੇਟ ਦੇ ਵਿੱਚ LIG ਜਿਹੜੇ ਫਲੈਟ ਹੁੰਦੇ ਨੇ ਉਹਨਾਂ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਕਿਰਾਏ ਤੇ। ਹੁਣ ਕਦੇ ਇਹਦੇ ਮਾਂ-ਬਾਪ ਆ ਜਾਂਦਾ, ਕਦੇ ਉੱਥੇ ਚਲੀ ਜਾਂਦੀ ਹੈ, ਇਹ ਸਾਰਾ ਕੁਝ ਚੱਲਦਾ ਹੁੰਦਾ। ਪਰਮਜੀਤ ਕੌਰ ਹੁਣ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜਿਉਂਦੀ ਹੈ, ਉਹਨੂੰ ਕੋਈ ਰੋਕਣ ਟੋਕਣ ਵਾਲਾ, ਕੋਈ ਪੁੱਛਣ ਵਾਲਾ ਨਹੀਂ ਸੀ। ਪਰਮਜੀਤ ਕੌਰ ਦੇ ਕਈ ਗੈਰ ਮਰਦਾਂ ਨਾਲ ਸੰਬੰਧ ਬਣਦੇ ਨੇ। ਹੁਣ ਇਸੇ ਦੌਰਾਨ ਨਵਾਂ ਸ਼ਹਿਰ ਦਾ ਰਹਿਣ ਵਾਲਾ ਇੱਕ ਜਸਵਿੰਦਰ ਸਿੰਘ ਦੇ ਨਾਲ ਮੁਲਾਕਾਤ ਹੁੰਦੀ ਹੈ। ਮੁਲਾਕਾਤ ਇਹਨਾਂ ਦੀ ਬਹੁਤ ਜਲਦੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਇਹਨਾਂ ਦਾ ਨਜਾਇਜ਼ ਸੰਬੰਧਾਂ ਦੇ ਵਿੱਚ ਬਦਲਦਾ ਹੈ। ਫਿਰ ਦੋਨਾਂ ਦੀ ਰਜ਼ਾਮੰਦੀ ਦੇ ਨਾਲ ਦੋਨਾਂ ਪਰਿਵਾਰਾਂ ਵੱਲੋਂ ਇਹਨਾਂ ਦਾ ਵਿਆਹ ਕਰਾ ਦਿੱਤਾ ਜਾਂਦਾ ਹੈ ਤੇ ਜਿਹੜਾ ਜਸਵਿੰਦਰ ਸਿੰਘ ਹੁੰਦਾ ਉਹ ਫਲੈਟ ਦੇ ਵਿੱਚ ਹੁਣ ਰਹਿਣਾ ਸ਼ੁਰੂ ਕਰਦਾ। ਉਹ ਦੁਬਈ ਦੇ ਵਿੱਚ ਜੌਬ ਕਰਦਾ ਸੀ, 2 ਮਹੀਨੇ ਇੱਥੇ ਰਹਿੰਦਾ, 2 ਮਹੀਨੇ ਤੋਂ ਬਾਅਦ ਉਹ ਦੁਬਈ ਚਲਾ ਜਾਂਦਾ। ਦੁਬਈ ਤੋਂ ਇੱਕ ਮੋਟੀ ਰਕਮ ਜਿਹੜੀ ਮਹੀਨੇ ਦੀ ਮਹੀਨੇ ਉਹ ਪਰਮਜੀਤ ਕੌਰ ਨੂੰ ਭੇਜਦਾ। ਹੁਣ ਉਹਨੂੰ ਇਹ ਸੀ ਵੀ ਮੇਰੀ ਪਤਨੀ ਹੈ, ਆਰਾਮ ਨਾਲ ਰਹੇ, ਪਰ ਪਤਨੀ ਉਸ ਤੋਂ ਪਿੱਛੋਂ ਹੁਣ ਜਿਹੜੀ ਪੈਸੇ ਆਉਂਦੇ ਸੀ, ਜਿੱਥੇ ਮਰਜ਼ੀ ਜਾਏ, ਜਦੋਂ ਮਰਜ਼ੀ ਜਾਏ, ਜਿਹਦੇ ਨਾਲ ਮਰਜ਼ੀ ਜਾਏ।
ਕੱਲਾ ਪੈਸਾ ਨਹੀਂ ਸੀ, ਹੁਣ ਉਹਦੇ ਕਈ ਬੰਦਿਆਂ ਦੇ ਨਾਲ ਇੱਥੇ ਸਬੰਧ ਬਣਦੇ ਸੀ ਤੇ ਇਹਨਾਂ ਗੱਲਾਂ ਦਾ ਪਤਾ ਲੱਗਦਾ ਸੀ ਦਰਸ਼ਨ ਸਿੰਘ ਨੂੰ। ਦਰਸ਼ਨ ਸਿੰਘ ਦਾ ਕਹਿਣਾ ਸੀ ਵੀ ਮੈਨੂੰ ਲੋਕ ਤਾਨੇ ਮਾਰਦੇ ਸੀ। ਹਾਲਾਂਕਿ ਜੇ ਦੇਖਿਆ ਜਾਏ ਤਾਂ ਹੁਣ ਉਹਦੇ ਨਾਲ ਰਿਸ਼ਤਾ ਕੋਈ ਵੀ ਨਹੀਂ ਸੀ। ਫਿਰ ਉਹ ਇੱਕ ਵਾਰ ਇੱਕ ਪੇਸ਼ੀ ਦੇ ਦੌਰਾਨ ਫਿਲੌਰ ਜਾਂਦਾ। ਫਿਲੌਰ ਉਹ ਸਰਬਜੀਤ ਕੌਰ, ਜਿਹੜੀ ਪਰਮਜੀਤ ਕੌਰ ਦੀ ਭੈਣ ਹੁੰਦੀ ਹੈ, ਉਹਨੂੰ ਫੋਨ ਕਰਕੇ ਉੱਥੇ ਬੁਲਾਇਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਮੇਰਾ ਮੁੰਡਾ ਜਿਹੜਾ ਸ਼ਿਵਮ ਆ, ਮੇਰੇ ਹਵਾਲੇ ਕਰ ਦਿਓ, ਨਹੀਂ ਤਾਂ ਤੁਸੀਂ ਸਾਰੇ ਯਾਦ ਕਰੋਗੇ, ਤੁਸੀਂ ਸਾਰੇ ਰੋਵੋਗੇ। ਉੱਥੇ ਸਰਬਜੀਤ ਕੌਰ ਵੱਲੋਂ ਕਿਹਾ ਜਾਂਦਾ ਹੈ ਵੀ ਤੇਰਾ ਸਾਡਾ ਕੋਈ ਰਿਸ਼ਤਾ ਨਹੀਂ, ਸਾਡਾ ਸਾਰਾ ਕੁਝ ਖਤਮ ਹੋ ਚੁੱਕਿਆ ਹੈ ਤੇ ਜਿਹੜਾ ਉਹ ਬੇਟਾ ਉਹ ਤੇਰਾ ਨਹੀਂ, ਉਹ ਦੀਪੇ ਦਾ। ਇਸ ਤੋਂ ਬਾਵਜੂਦ ਵੀ ਜਿਹੜਾ ਦਰਸ਼ਨ ਆ ਉਹ ਨਹੀਂ ਮੰਨਦਾ, ਉਹ ਆਪਣੇ ਬੇਟੇ ਨੂੰ ਲੈਣ ਦੀ ਜਿੱਦ ਤੇ ਅੜਿਆ ਰਹਿੰਦਾ। ਤੇ ਜਿਹੜਾ ਦਰਸ਼ਨ ਹੁੰਦਾ ਉਹ ਵਾਰ-ਵਾਰ ਪਰਮਜੀਤ ਕੌਰ ਨੂੰ ਵੀ ਧਮਕਾਣਾ ਜਾਰੀ ਰਹਿੰਦਾ ਉਹਦਾ ਵੀ ਤੂੰ ਲੋਕਾਂ ਦੇ ਨਾਲ ਨਾ ਮਿਲਿਆ ਕਰ ਤੇ ਮੇਰਾ ਬੇਟਾ ਮੈਨੂੰ ਦੇ ਦੇ, ਪਰ ਪਰਮਜੀਤ ਕੌਰ ਉਹਨੂੰ ਆਪਣਾ ਬੇਟਾ ਨਹੀਂ ਸੀ ਦੇਣਾ ਚਾਹੁੰਦੀ। ਹੁਣ ਇਹ ਸਾਰੀਆਂ ਗੱਲਾਂ ਜਿਹੜੀ ਪਰਮਜੀਤ ਕੌਰ ਹੈ ਆਪਣੀ ਮਾਂ ਨੂੰ ਵੀ ਦੱਸਦੀ ਸੀ। ਮਾਂ ਵੀ ਇਹ 'ਚ ਕੁਝ ਨਹੀਂ ਸੀ ਕਰ ਸਕਦੀ, ਕਿਉਂਕਿ ਜਿਹੜਾ ਦਰਸ਼ਨ ਸਿੰਘ ਸੀ ਉਹ ਅਪਰਾਧਿਕ ਪ੍ਰਵਿਰਤੀ ਦਾ ਸੀ, ਉਹਦੇ ਵੱਲੋਂ ਜਾ ਕੇ ਉਹਦੇ ਮਾਂ-ਪਿਓ ਨੂੰ ਵੀ ਧਮਕਾਇਆ ਜਾਂਦਾ। 18 ਫਰਵਰੀ 2014 ਨੂੰ ਦਰਸ਼ਨ ਸਿੰਘ ਫਲੈਟ ਤੇ ਪਹੁੰਚਦਾ ਪਰਮਜੀਤ ਦੇ, ਉੱਥੇ ਆਪਣੇ ਬੇਟੇ ਦੀ ਮੰਗ ਕਰਦਾ, ਪਰ ਪਰਮਜੀਤ ਕੌਰ ਸਾਫ਼ ਇਨਕਾਰ ਕਰ ਦਿੰਦੀ ਹੈ ਸ਼ਿਵਮ ਨੂੰ ਦੇਣ ਤੋਂ। ਉਹਦਾ ਕਹਿਣਾ ਸੀ ਵੀ ਇਹ ਤੇਰਾ ਬੇਟਾ ਨਹੀਂ, ਇਹ ਦੀਪੇ ਦਾ, ਤੂੰ ਧੱਕੇ ਨਾਲ ਕਿਉਂ ਮੱਲ ਮਾਰਦਾ। ਉਸ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਵੀ ਹੁੰਦੀ ਹੈ। ਉਸ ਤੋਂ ਬਾਅਦ ਦਰਸ਼ਨ ਵੱਲੋਂ ਕਿਹਾ ਜਾਂਦਾ ਹੈ ਵੀ ਤੂੰ ਜਿਹੜਾ ਇੰਨੇ ਬੰਦਿਆਂ ਦੇ ਨਾਲ ਸੰਬੰਧ ਨੇ ਇਹਨਾਂ ਤੋਂ ਹਟ ਜਾ, ਮੇਰੀ ਬੇਇੱਜ਼ਤੀ ਹੁੰਦੀ ਹੈ। ਪਰਮਜੀਤ ਕੌਰ ਦਾ ਕਹਿਣਾ ਸੀ ਵੀ ਤੇਰੀ ਕਾਹਦੀ ਬੇਇੱਜ਼ਤੀ, ਤੇਰਾ ਮੇਰਾ ਕੋਈ ਲੈਣਾ ਦੇਣਾ ਹੀ ਨਹੀਂ, ਮੈਂ ਆਪਣੀ ਜ਼ਿੰਦਗੀ ਜਿਵੇਂ ਮਰਜ਼ੀ ਜੀਵਾਂ। ਉੱਥੇ ਇਹਨਾਂ ਦੀ ਲੜਾਈ ਹੁੰਦੀ ਹੈ, ਦਰਸ਼ਨ ਸਿੰਘ ਉੱਥੋਂ ਵਾਪਸ ਆ ਜਾਂਦਾ। ਇਹ ਸਾਰਾ ਕੁਝ ਪਰਮਜੀਤ ਆਪਣੀ ਮਾਂ ਨੂੰ ਦੱਸਦੀ ਹੈ, ਮਾਂ ਉਹਦੇ ਕੋਲ ਮਿਲਣ ਆਉਂਦੀ ਹੈ, ਪਰ ਮਾਂ ਨੂੰ ਲੱਗਦਾ ਸੀ ਵੀ ਹੌਲੀ-ਹੌਲੀ ਸਭ ਠੀਕ ਹੋ ਜਾਏਗਾ। ਮਾਂ ਉਸ ਤੋਂ ਬਾਅਦ ਫਿਰ ਆਪਣੇ ਪਿੰਡ ਚਲੀ ਜਾਂਦੀ ਹੈ। ਪਰ 23 ਫਰਵਰੀ 2014 ਨੂੰ ਦਰਸ਼ਨ ਸਿੰਘ ਫਿਰ ਫਲੈਟ ਦੇ ਵਿੱਚ ਪਹੁੰਚਦਾ। ਉੱਥੇ ਫਿਰ ਇਹਨਾਂ ਦੀ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਲੜਾਈ। ਦਰਸ਼ਨ ਸਿੰਘ ਦੇ ਕਹਿਣ ਦੇ ਮੁਤਾਬਕ ਜਿਹੜੀ ਪਰਮਜੀਤ ਹੈ ਉਹ ਤੇ ਹੱਥ ਚੱਕਣ ਲੱਗਦੀ ਹੈ, ਪਰ ਦਰਸ਼ਨ ਸਿੰਘ ਉਹਨੂੰ ਬੈੱਡ ਤੇ ਉੱਥੇ ਹੀ ਸਿੱਟ ਲੈਂਦਾ। ਉੱਥੇ ਸਿੱਟ ਕੇ ਉਹਨੂੰ ਗਲ ਘੁੱਟ ਕੇ ਮਾਰ ਦਿੰਦਾ। ਮਾਰਨ ਤੋਂ ਬਾਅਦ ਉਹਦੇ ਹੱਥ ਪੈਰ ਬੰਨੇ ਜਾਂਦੇ ਨੇ, ਉਹਦੇ ਮੂੰਹ ਦੇ ਵਿੱਚ ਕੱਪੜਾ ਪਾਇਆ ਜਾਂਦਾ, ਉੱਤੋਂ ਚੁੰਨੀ ਬੰਨੀ ਜਾਂਦੀ ਹੈ। ਇਹ ਸਾਰਾ ਕੁਝ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਵੀ ਇਹ ਇੱਕ ਤੋਂ ਵੱਧ ਬੰਦਿਆਂ ਦਾ ਕੰਮ ਹੈ। ਹੁਣ ਇਹ ਸਾਰਾ ਕੁਝ ਦਰਸ਼ਨ ਸਿੰਘ ਆਪਣੇ ਮੂੰਹੋਂ ਕਬੂਲ ਕਰ ਚੁੱਕਿਆ ਸੀ। ਉਹਨੇ ਇੱਕ ਮਿੰਟ ਵੀ ਨਹੀਂ ਲਾਇਆ, ਇਹ ਸਾਰਾ ਕੁਝ ਕਬੂਲ ਕਰਨ ਲੱਗਿਆ ਤੇ ਫਿਰ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜਿਆ ਜਾਂਦਾ। ਇੱਕ ਔਰਤ ਜਿਹੜੀ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਤਿੰਨ ਵਿਆਹ ਹੁੰਦੇ ਨੇ, ਪਰ ਇੱਕ ਦੇ ਨਾਲ ਵੀ ਵਫਾਦਾਰ ਨਹੀਂ ਹੁੰਦੀ। ਦੂਜੇ ਪਾਸੇ ਦਰਸ਼ਨ ਸਿੰਘ, ਜਿਹਦਾ ਉਹ ਬੇਟਾ ਨਹੀਂ ਸੀ, ਉਹਨੂੰ ਧੱਕੇ ਨਾਲ ਉਹ ਆਪਣਾ ਬੇਟਾ ਸਾਬਤ ਕਰਨਾ ਚਾਹੁੰਦਾ ਸੀ, ਪਰ ਇੱਕ ਮਾਂ ਤੋਂ ਵੱਧ ਕੌਣ ਜਾਣ ਸਕਦਾ ਵੀ ਇਹ ਜਿਹੜਾ ਉਹਦੇ ਪੇਟ ਦੇ ਵਿੱਚ ਪਲਿਆ ਇਹ ਬੱਚਾ ਹੈ ਕਿਹਦਾ। ਹੁਣ ਤੱਕ ਦਰਸ਼ਨ ਸਿੰਘ ਨੂੰ ਵੀ ਪਤਾ ਲੱਗ ਚੁੱਕਿਆ ਸੀ ਵੀ ਬੱਚਾ ਉਹਦਾ ਨਹੀਂ, ਇਸੇ ਕਰਕੇ ਉਹ ਬੱਚੇ ਨੂੰ ਲੈ ਕੇ ਨਹੀਂ ਜਾਂਦਾ। ਉਹਦਾ ਕਹਿਣਾ ਸੀ ਵੀ ਮੈਨੂੰ ਲੋਕ ਤਾਨੇ ਮਾਰਦੇ ਸੀ, ਇਹਨੂੰ ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਦੇ ਨਾਲ ਦੇਖਦਾ ਸੀ ਤੇ ਉਸ ਤੋਂ ਬਾਅਦ ਜਾ ਕੇ ਮੈਨੂੰ ਦੱਸਿਆ ਜਾਂਦਾ ਸੀ, ਮੈਂ ਤੰਗ ਆ ਚੁੱਕਿਆ ਸੀ, ਇਸ ਕਰਕੇ ਮੈਂ ਇਹਨੂੰ ਮਾਰਿਆ। ਜਦੋਂ ਆਪਾਂ ਕਿਸੇ ਦੇ ਨਾਲ ਰਿਸ਼ਤਾ ਹੀ ਖਤਮ ਕਰ ਦਿੱਤਾ, ਆਪਣਾ ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ, ਉਹ ਬੰਦਾ ਕੀ ਕਰਦਾ, ਕਿਉਂ ਕਰਦਾ, ਕਿਵੇਂ ਕਰਦਾ, ਆਪਾਂ ਨੂੰ ਕੋਈ ਮਤਲਬ ਨਹੀਂ। ਧੱਕੇ ਨਾਲ ਉਹਨੇ ਜਾ ਕੇ ਪੈਰ ਫਸਾਇਆ। ਹਾਲਾਂਕਿ ਪਰਮਜੀਤ ਕੌਰ ਹੈ ਜਿਹੜੀ, ਉਹਦੀ ਤਾਂ ਜਾਨ ਚਲੀ ਗਈ, ਪਰ ਦਰਸ਼ਨ ਸਿੰਘ ਵੀ ਹੋ ਸਕਦਾ ਸਾਰੀ ਜ਼ਿੰਦਗੀ ਜਿਹੜੀ ਹੈ ਜੇਲ੍ਹ ਦੇ ਵਿੱਚ ਬਤੀਤ ਕਰੇ। ਇੱਕ ਤਰ੍ਹਾਂ ਕਹਿ ਲਈਏ ਵੀ ਜਿਸਮਾਨੀ ਭੁੱਖ ਹੀ ਸੀ, ਉਹਦੇ ਕਰਕੇ ਹੀ ਉਹਦੀ ਜਾਨ ਚਲੀ ਗਈ। ਹਮੇਸ਼ਾ ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।